ਦੁਬਾਰਾ ਚਲਾਨ ਹੋ ਰਿਹਾ ਹੈ ਸਰ ਇਹਦਾ ਹਾਂਜੀ ਦੁਬਾਰਾ ਹੋ ਰਿਹਾ ਜੀ ਕਹਿੰਦੇ ਮੰਨਦਾ ਹੀ ਨਹੀਂ ਜੀ ਇਹ ਗੱਡੀ ਹੈ ਕਿ ਨਾ ਵੀ ਇੰਨਾ ਜਿਆਦਾ ਸਪਰੇਅ ਕਰਨੀ ਕਿ ਇੰਨਾ ਸਭ ਕੁਝ ਪਤਾ ਭੈਣ ਜੀ ਤੁਹਾਨੂੰ ਯੂ ਆਰ ਨੋਟ ਅ ਇਲੀਟਰੇਟ ਐਡਾ ਸ਼ੋਰੂਮ ਤੇ ਆ ਰਹੇ ਹੋ ਸਾਨੂੰ ਸਾਰਾ ਕੁਝ ਪਤਾ ਨਹੀਂ ਅਸੀਂ ਗੱਡੀ ਇੱਦਾਂ ਲਗਾਨੀਏ ਦੇਖੋ ਜਿੱਦ ਹੈ ਨਾ ਜਿਹੜੀ ਜੀ ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ ਕੱਲ ਚਲਾਨ ਹੋਇਆ ਹਾਂਜੀ ਕੱਲ ਚਲਾਨ ਹੋਇਆ ਦਾ ਕੱਲ ਚਲਾਨ ਹਾਂਜੀ ਕੱਲ ਹੋਇਆ ਚਲਾਨ ਕੱਲ ਤੁਸੀਂ ਕਿਹਾ ਫਿਰ ਨਹੀਂ ਤਾਂ ਤੁਸੀਂ ਮੰਨ ਰਹੇ ਕੀ ਕਰੀਏ ਤੇ ਤੁਹਾਨੂੰ ਮੈਂ ਕਿਉਂ ਦਸੀਏ ਜੀ ਅਸੀਂ ਕਿਉਂ ਦਸੀਏ ਨਹੀਂ ਨਹੀਂ ਅਸੀਂ ਨਹੀਂ ਦੱਸਦੇ ਜੀ ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਰਨਿੰਗ ਦੇਣੀ ਹੈ ਅੱਛਾ ਜੀ ਨਾ ਹੋਰ ਕੁਝ ਸਿੱਖਣਾ ਹੋਰ ਦੱਸੋ ਹਾਂ ਜੀ ਵਧੀਆ ਨਾ ਹਾਂ ਲਾਈਕ ਇਟ ਤੁਸੀਂ ਨਾ ਮੰਨੇ ਹੋ ਤੁਸੀਂ ਜੋ ਮਰਜ਼ੀ ਕਰੀ ਜਾਓ ਅਸੀਂ ਮੰਨਦੇ ਹਾਂ ਦੇਖੋ ਵੈਸੇ ਆਏ ਨਾ ਐਨਆਰਆਈ ਇੱਜਤ ਨਾਲ ਆਪਣਾ ਅੰਦਰ ਬੈਠੇ ਵੈਸੇ ਆਏ ਦੁਕਾਨ ਤੇ ਆਏ ਨਾ ਆਪਣਾ ਦੁਕਾਨ ਚ ਬੈਠੇ ਪਤਾ ਮੇਰੇ ਨਾਲ ਬਹਿਸ ਕਰਨ ਥੋੜੀ ਮੈਂ ਐਨ ਆਰ ਆਈ ਆ ਤਾਂ ਮੈਂ ਛੱਡੂਗਾ ਹੈਂ ਕਿੱਸਾ ਕੀ ਦੱਸੋ ਮੈਂ ਤੁਹਾਨੂੰ ਰਿਕਵੈਸਟ ਕਰ ਰਹੀ ਦੋਨ ਕਰ ਦਿਓ ਕਿਉਂ ਕਰੀਏ ਕਿਉਂ ਬਾ ਤੁਹਾਡੇ ਤੁਸੀਂ ਕਿਹੜੀ ਕੰਟਰੀ ਤੋਂ ਆਏ ਆ ਮੈਂ ਉੱਥੇ ਅਮਰੀਕਾ ਬੌਰਨ ਕਰਦੇ ਆ ਉੱਥੇ ਬੌਰਨ ਕਰਦੇ ਲੋਕਾਂ ਨੂੰ ਦਿਖਾਓ ਮੈਨੂੰ ਕਿੱਥੇ ਕਿਤੇ ਬੌਰਨਿੰਗ ਕਦੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ ਔਰ ਛੱਡੋ ਯਾਰ ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ ਪਈ ਸਾਰੀ ਗੱਡੀਆਂ ਮੰਨਦੀਆਂ ਨੇ ਉਹ ਅਸੀਂ ਭੈਣ ਜੀ ਦੇਖੋ ਸਿੰਪਲ ਗੱਲ ਹੈ ਤੁਸੀਂ ਆਪਣੇ ਅੱਗੇ ਲਾਓ ਉਹਨੂੰ ਉਸ ਤਰੀਕੇ ਨਾਲ ਲਾ ਲੋ ਨਾ ਜੇ ਤੁਸੀਂ ਬਾਹਰ ਨਾ ਆਓ ਤਾਂ ਸਹੀ ਨਾ ਤੁਸੀਂ ਚਲਾਣ ਸਾਡਾ ਕਰੀ ਜਾ ਰਹੇ ਸਾਨੂੰ ਭੈਣ ਜੀ ਸਾਰਾ ਪਤਾ ਤੁਹਾਨੂੰ ਕਿੰਨੀ ਕ ਵਾਰ ਦੱਸਣਾ ਮੁੰਡੇ ਨੂੰ ਪਤਾ ਆਈ ਨਾ ਮੈਂ ਤੁਹਾਨੂੰ ਮੈਂ ਬਖਤ ਮੈਂ ਉਹ ਦੋ ਚੀਜ਼ ਕਰ ਦੇਣੀ ਆ ਸਾਡੀ ਸਪੇਸ ਦਾ ਸੇਡਾ ਲਗਾ ਲਾਂਗੇ ਸੀ ਉਹ ਤੇ ਤੁਸੀਂ ਲਾ ਲਓ ਰੂਟ ਲਈ ਆਪਾਂ ਰੋਜ਼ ਥੋੜੀ ਕਰੀਏ ਉਹ ਡਾਂਟਿਆਂ ਨੂੰ ਸਭ ਨੂੰ ਵੈਰੀ ਫਰਾਈਟ ਦਾ ਦਾਦੇ ਡਾਂਟਣਾ ਜੀ ਅਸੀਂ ਬੱਚੇ ਰੂਟ ਲਈ ਬੇਟਾ ਆਪਣੀ ਕੁਆਲਿਫੀਕੇਸ਼ਨ ਦੱਸਿਓ ਜਰਾ ਕਿੰਨਾ ਪੜਿਆ ਹੋ ਤੁਸੀਂ ਐਮਏ ਸਟੈਨੋਗ੍ਰਾਫੀ ਕੀਤੀ ਹੈ ਫਿਰ ਇੱਕ ਪੜਿਆ ਲਿਖਿਆ ਬੰਦਾ ਗਲਤ ਬੋਲੂਗਾ ਹੁਣ ਜੇ ਅਸੀਂ ਜੇ ਸਹੀ ਗੱਲ ਨੂੰ ਸਹੀ ਕਹਿਣਾ ਸਭ ਉਹ ਬੋਲਦੇ ਆ ਨਾ ਉਸ ਗੱਲ ਕੇ ਨਹੀਂ ਜੀ ਅਸੀਂ ਨਹੀਂ ਬੋਲਦੇ ਕਾਨੂੰਨ ਬੋਲਦਾ ਤੁਸੀਂ ਮੈਨੂੰ ਗੱਲ ਕਿੱਦਾਂ ਗਿਆ ਏਦਾਂ ਤੁਸੀਂ ਥੋੜਾ ਚਲਾਣ ਕਰੀਓਗੇ ਇਹ ਤਾਂ ਕਰਾਂਗੇ ਜੀ ਤੁਸੀਂ ਅੰਮਰ ਇੱਕ ਵਾਰੀ ਇਨਫੋਰਮ ਅਸੀਂ ਨਹੀਂ ਕਰਨਾ ਅਸੀਂ ਆਨਰ ਆ ਅਸੀਂ ਨਹੀਂ ਕਰਦੇ ਮੈਂ ਅਸੀਂ ਨਹੀਂ ਕਰਦੇ ਜੀ ਦੱਸੋ ਫਿਰ ਹਾਂ ਤਾਂ ਤਾਂ ਫਿਰ ਗਲਤ ਹੈ ਤੁਸੀਂ ਲਾਓ ਤੁਸੀਂ ਔਰ ਕਾਕਾ ਬਹਿਸ ਨਹੀਂ ਕਰਨੀ ਮੇਰੇ ਦੋਸਤ ਦੀ ਗੱਲ ਕਰ ਰਹੇ ਮੈਂ ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ ਆਓ ਜੀ ਤੁਸੀਂ ਹੋ ਗਿਆ ਨਾ ਤੁਹਾਡਾ ਕੰਮ ਆਓ ਨਹੀਂ ਫੇਰਾ ਤਾਂ ਗਲਤ ਕਰ ਰਹੇ ਤੁਸੀਂ ਤਾਂ ਕਹੀ ਕਰ ਰਹੇ ਤੁਸੀਂ ਜੀ ਕਾਨੂੰਨ ਹੈ ਤੁਹਾਡੇ ਕੋਲ ਲੜੋ ਜਾ ਕੇ ਕੋਰਟ ਚ ਵੀ ਗਲਤ ਹੋਇਆ ਸਾਡੇ ਨਾਲ ਪ੍ਰੂਫ ਕਰੋ ਆ ਤੁਹਾਨੂੰ ਨਹੀਂ ਦਿਖਦਾ ਗਲਤ 3 ਫੁੱਟ ਅੱਗੇ ਲਾਈ ਹੈ ਗੱਡੀ ਤੁਸੀਂ ਸੱਚੇ ਹੋ ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ ਅਸੀਂ ਗਲਤ ਹੈ ਇਹ ਸੀ ਗਲਤੀ ਜੀ ਭੈਣ ਜੀ ਫालतू ਨਹੀਂ ਗੱਲ ਕਰਨੀ ਨਹੀਂ ਸਰ ਗੱਲ ਗੱਲ ਇੱਥੇ ਕੋਈ ਗੱਡੀਆਂ ਲੈ ਲੇਡੀ ਆਫਸਰ ਨਾਲ ਹੈ ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਆ ਉੱਥੇ ਗੱਡੀਆਂ ਲੱਗੀ ਹੁੰਦੀਆਂ ਨਾ ਉਹ ਲੋਕੀ ਚੱਕ ਕੇ ਲੈ ਜਾਂਦੇ ਉਹਨਾਂ ਨੂੰ ਛੱਡ ਦਿੰਦੇ ਆ ਸਾਡੀ ਦੁਕਾਨ ਦੇ ਅੱਗੇ ਉਹਨਾਂ ਨੂੰ ਕਿਵੇਂ ਛੱਡਦੇ ਆ ਤੁਸੀਂ ਨਾਲ ਜਾ ਕੇ ਦੇਖਦੇ ਹੋ 1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ ਨਹੀਂ ਮੇਰੀ ਗੱਲ ਸੁਣੋ ਉਹ ਛੱਡੋ ਯਾਰ ਆਪਾਂ ਬੈਸ ਨਹੀਂ ਕਰਨੀ ਕਿਸੇ ਨਾਲ ਆਜੋ ਅਸੀਂ ਬੈਸ ਨਹੀਂ ਕਰ ਸਕਦੇ ਤੁਸੀਂ ਆਪ ਦਾ ਸੋਨਾ ਵੇਚੋ ਆ ਵੀ ਕਰੋ ਜੀ ਦੇਖੋ